ਇਹ 'ਚ ਇਸ ਤਰ੍ਹਾਂ ਹੈ ਜੀ, ਮਿਤੀ 28/8/24 ਨੂੰ ਸਾਡੇ ਐਸਆਈ ਨਿਰਮਲ ਸਿੰਘ ਇੰਚਾਰਜ ਚੌਂਕੀ ਰਾਜੋਕੇ, ਇਹ ਗਸ਼ਤ ਕਰ ਰਹੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ, ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨ ਹੈ ਕੁਲਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਕਲਸੀਆਂ ਖੁਰਦ, ਇਹ ਆਮ ਕਰਕੇ ਹੈਰੋਇਨ ਜਿਹੜੀ ਆ ਡਰੋਨ ਰਾਹੀਂ ਮੰਗਾਉਂਦਾ ਵਾ ਤੇ ਅੱਗੇ ਵੇਚਦਾ। ਅੱਜ ਇਧਰ ਨੂੰ ਆ ਰਿਹਾ, ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ। ਜਿਸ ਤੇ ਇਹਨਾਂ ਨੇ ਅਮੀ ਸ਼ਾਹ ਪਿੰਡ ਦੇ ਵਿੱਚ ਸੂਏ ਦੇ ਨਾਕਾਬੰਦੀ ਕੀਤੀ। ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਵਾਲਾ, ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ 255 ਗ੍ਰਾਮ ਜਿਹੜੀ ਇਹ ਹੈਰੋਇਨ ਬਰਾਮਦ ਹੋਈ, ਜਿਸ ਤੇ ਜਿਹੜਾ ਮੁਕੱਦਮਾ ਨੰਬਰ 110/24 ਥਾਣਾ ਖਾਲੜਾ ਦਰਜ ਰਜਿਸਟਰ ਕੀਤਾ। ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ। ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ 30 ਤਰੀਕ ਨੂੰ ਇਹਨੇ ਫਰਦਰ ਇੰਕਸ਼ਾਫ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਟਲ ਵੀ ਮੰਗਵਾਇਆ ਸੀ, Glock pistol, Glock type pistol, ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾ ਛੁਪਾ ਕੇ ਰੱਖਿਆ। ਫਿਰ ਇਹਨੇ ਪੁਲਿਸ ਹਿਰਾਸਤ ਵਿੱਚ ਅੱਗੇ ਚੱਲ ਕੇ ਉਹ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ, ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਟਲ ਬਰਾਮਦ ਕਰਾਇਆ।
ਸਰ, ਹੋਰ ਵੀ ਕੋਈ ਇਹਦੇ ਨਾਲ ਹੈਗੇ ਆ ਕੋਈ ਲੜਕੇ, ਮੰਨਿਆ ਕੁਝ?
ਇਹਦੀ ਅਜੇ ਪੁੱਛਗਿੱਛ ਜਾਰੀ ਹੈ। ਇਹ ਸਾਡੇ ਪੁਲਿਸ ਰਿਮਾਂਡ ਤੇ ਸਾਡੇ ਕੋਲ, ਅੱਗੇ ਇਹਦੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹਦੇ ਕਿਹਨਾਂ ਨਾਲ ਲਿੰਕ ਨੇ ਕਿ ਕਿਸ ਚੈਨਲ ਰਾਹੀਂ ਇਹ ਜਿਹੜਾ ਬਾਹਰੋਂ ਮੰਗਵਾਉਂਦਾ ਵਾ।
ਪਹਿਲਾਂ ਵੀ ਮੁਕੱਦਮਾ ਹੈਗਾ ਸਰ ਇੱਥੇ?
ਨਹੀਂ, ਇੱਥੇ ਪਹਿਲਾਂ ਮੁਕੱਦਮਾ ਕੋਈ ਨਹੀਂਗਾ। ਪਹਿਲਾਂ ਇਹ ਭਰਤੀਆਂ ਪੁਰਤੀਆਂ ਜ਼ਿਆਦਾ ਵੇਚਦਾ ਰਿਹਾ, ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ। ਇਹ 'ਚ ਇਸ ਤਰ੍ਹਾਂ ਹੈ ਜੀ, ਮਿਤੀ 28/8/24 ਨੂੰ ਸਾਡੇ ਐਸਆਈ ਨਿਰਮਲ ਸਿੰਘ ਇੰਚਾਰਜ ਚੌਂਕੀ ਰਾਜੋਕੇ, ਇਹ ਗਸ਼ਤ ਕਰ ਰਹੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ, ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨ ਹੈ ਕੁਲਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਕਲਸੀਆਂ ਖੁਰਦ, ਇਹ ਆਮ ਕਰਕੇ ਹੈਰੋਇਨ ਜਿਹੜੀ ਆ ਡਰੋਨ ਰਾਹੀਂ ਮੰਗਾਉਂਦਾ ਵਾ ਤੇ ਅੱਗੇ ਵੇਚਦਾ। ਅੱਜ ਇਧਰ ਨੂੰ ਆ ਰਿਹਾ, ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ। ਜਿਸ ਤੇ ਇਹਨਾਂ ਨੇ ਅਮੀ ਸ਼ਾਹ ਪਿੰਡ ਦੇ ਵਿੱਚ ਸੂਏ ਦੇ ਨਾਕਾਬੰਦੀ ਕੀਤੀ। ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਵਾਲਾ, ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ 255 ਗ੍ਰਾਮ ਜਿਹੜੀ ਇਹ ਹੈਰੋਇਨ ਬਰਾਮਦ ਹੋਈ, ਜਿਸ ਤੇ ਜਿਹੜਾ ਮੁਕੱਦਮਾ ਨੰਬਰ 110/24 ਥਾਣਾ ਖਾਲੜਾ ਦਰਜ ਰਜਿਸਟਰ ਕੀਤਾ। ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ। ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ 30 ਤਰੀਕ ਨੂੰ ਇਹਨੇ ਫਰਦਰ ਇੰਕਸ਼ਾਫ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਟਲ ਵੀ ਮੰਗਵਾਇਆ ਸੀ, Glock pistol, Glock type pistol, ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾ ਛੁਪਾ ਕੇ ਰੱਖਿਆ। ਫਿਰ ਇਹਨੇ ਪੁਲਿਸ ਹਿਰਾਸਤ ਵਿੱਚ ਅੱਗੇ ਚੱਲ ਕੇ ਉਹ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ, ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਟਲ ਬਰਾਮਦ ਕਰਾਇਆ।
ਸਰ, ਹੋਰ ਵੀ ਕੋਈ ਇਹਦੇ ਨਾਲ ਹੈਗੇ ਆ ਕੋਈ ਲੜਕੇ, ਮੰਨਿਆ ਕੁਝ?
ਇਹਦੀ ਅਜੇ ਪੁੱਛਗਿੱਛ ਜਾਰੀ ਹੈ, ਇਹ ਸਾਡੇ ਪੁਲਿਸ ਰਿਮਾਂਡ ਤੇ ਸਾਡੇ ਕੋਲ। ਅੱਗੇ ਇਹਦੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹਦੇ ਕਿੰਨਾਂ ਨਾਲ ਲਿੰਕ ਨੇ ਕਿ ਕਿਸ ਚੈਨਲ ਰਾਹੀਂ ਇਹ ਜਿਹੜਾ ਬਾਹਰੋਂ ਮੰਗਵਾਉਂਦਾ ਵਾ।
ਪਹਿਲਾਂ ਵੀ ਮੁਕੱਦਮਾ ਹੈਗਾ ਸਰ ਇੱਥੇ?
ਨਹੀਂ, ਇਹ ਤੇ ਪਹਿਲਾਂ ਮੁਕੱਦਮਾ ਕੋਈ ਨਹੀਂਗਾ। ਪਹਿਲਾਂ ਇਹ ਭਰਤੀਆਂ ਪੁਰਤੀਆਂ ਜ਼ਿਆਦਾ ਵੇਚਦਾ ਰਿਹਾ, ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ।